ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਹਾਂਜੀ ਦੋਸਤੋ, ਤੁਹਾਨੂੰ ਪਤਾ ਲੱਗ ਹੀ ਗਿਆ ਵੀ ਆਪਣੀ ਅੱਜ ਦੀ ਵੀਡੀਓ ਕਿਸ ਵਿਸ਼ੇ ਤੇ ਆ। ਆਪਾਂ ਅੱਜ ਦੀ ਵੀਡੀਓ ਦੇ ਵਿੱਚ ਆਪਣੀ ਇੱਕ ਚੁੰਨੀ ਸੀ ਪੀਕੋ ਕਰਨ ਵਾਲੀ ਤੇ ਉਹ ਆਪਾਂ ਬਿਨਾਂ ਮਸ਼ੀਨ ਤੋਂ ਹੱਥ ਦੇ ਨਾਲ ਹੀ ਪੀਕੋ ਕਰਕੇ ਤੁਹਾਨੂੰ ਦਿਖਾਵਾਂਗੇ। ਮੈਂ ਕਰ ਰਹੀ ਸੀ, ਸੋਚਿਆ ਵੀ ਕਿਉਂ ਨਾ ਵੀ ਇਹ ਵਾਲੀ ਵੀਡੀਓ ਮੈਂ ਤੁਹਾਡੇ ਨਾਲ ਵੀ ਸ਼ੇਅਰ ਕਰ ਦੇਵਾਂ ਵੀ ਮੈਂ ਬਿਨਾਂ ਮਸ਼ੀਨ ਤੋਂ ਘਰ ਦੇ ਵਿੱਚ ਆਪਣੀਆਂ ਚੁੰਨੀਆਂ ਕਿਸ ਤਰ੍ਹਾਂ ਹੱਥ ਦੇ ਨਾਲ ਪੀਕੋ ਕਰਦੀ ਹੁੰਦੀ ਹਾਂ। ਤੇ ਤੁਸੀਂ ਦੇਖ ਲਿਆ ਵੀ ਜਿਹੜੇ ਵਾਧੂ ਸੀਗੇ ਧਾਗੇ ਉਹ ਆਪਾਂ ਲਾਹ ਤੇ ਨੇ ਤੇ ਹੁਣ ਆਪਾਂ ਸੂਈ ਦੇ ਵਿੱਚ ਧਾਗਾ ਪਾ ਲਿਆ ਵਾ। ਤੇ ਇਸ ਤਰ੍ਹਾਂ ਦੇ ਨਾਲ ਤੁਸੀਂ ਚੁੰਨੀ ਨੂੰ ਥੋੜ੍ਹਾ ਜਿਹਾ ਫੋਲਡ ਕਰ ਲੈਣਾ ਵਾ ਤੇ ਇਸ ਤਰ੍ਹਾਂ ਦੇ ਨਾਲ ਸੂਈ ਨੂੰ ਨਾਲ ਦੀ ਨਾਲ ਘੁਮਾਉਂਦੇ ਜਾਣਾ ਵਾ ਤੇ ਧਾਗੇ ਨੂੰ ਖਿੱਚ ਲੈਣਾ ਵਾ ਤੇ ਬਹੁਤ ਹੀ ਆਸਾਨੀ ਦੇ ਨਾਲ ਇਹ ਵਾਲੀ ਜਿਹੜੀ ਚੁੰਨੀ ਆ ਇਸ ਤਰ੍ਹਾਂ ਨਾਲ ਪੀਕੋ ਹੋ ਜਾਂਦੀ ਹੈ। ਹਾਂਜੀ, ਤੁਹਾਨੂੰ ਦੁਬਾਰਾ ਫੇਰ ਦਿਖਾ ਦਿੰਨੀ ਆ ਮੈਂ ਕਰਕੇ। ਬਸ ਇਸ ਤਰ੍ਹਾਂ ਦੇ ਨਾਲ ਦੋ ਹੀ ਨਿੱਕੇ ਨਿੱਕੇ ਰਾਊਂਡ ਦਿੱਤੇ ਨੇ ਤੇ ਸੂਈ ਨੂੰ ਇਸ ਤਰ੍ਹਾਂ ਦੇ ਨਾਲ ਤੁਸੀਂ ਘੁਮਾਉਂਦੇ ਜਾਣਾ ਵਾ। ਤੁਸੀਂ ਸਿੰਗਲ ਧਾਗੇ ਤੇ ਵੀ ਕਰ ਸਕਦੇ ਹੋ ਤੇ ਡਬਲ ਧਾਗੇ ਤੇ ਵੀ ਕਰ ਸਕਦੇ ਹੋ। ਬਿਲਕੁਲ ਇਸ ਤਰ੍ਹਾਂ ਦੇ ਨਾਲ ਹੋ ਜਾਂਦੀ ਹੈ ਵੀ ਜਿਸ ਤਰ੍ਹਾਂ ਪੀਕੋ ਹੋਈ ਹੁੰਦੀ ਹੈ ਤੇ ਬਿਲਕੁਲ ਵੀ ਇਸ ਦਾ ਧਾਗਾ ਨਹੀਂ ਨਿਕਲਦਾ ਗਾ। ਮੈਂ ਤੁਹਾਨੂੰ ਇਸ ਦੋ ਤਰੀਕੇ ਦੱਸੂੰਗੀ ਵੀ ਦੋ ਤਰੀਕਿਆਂ ਦੇ ਨਾਲ ਆਪਾਂ ਚੁੰਨੀ ਨੂੰ ਪੀਕੋ ਕਰਾਂਗੇ ਤੇ ਉਹ ਦੋਨੋਂ ਤਰੀਕੇ ਹੀ ਤੁਸੀਂ ਨੋਟ ਕਰ ਲੈਣੇ, ਵੀਡੀਓ ਨੂੰ ਪੂਰਾ ਦੇਖਣਾ। ਅਗਰ ਵੀਡੀਓ ਪਸੰਦ ਆਈ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ। ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਣਾ ਜੀ। ਹਾਂਜੀ, ਦੇਖ ਸਕਦੇ ਹੋ ਚੁੰਨੀ ਨੂੰ ਤੁਸੀਂ ਗੋਡਿਆਂ ਦੇ ਵਿੱਚ ਇਹਨੂੰ ਘੁੱਟ ਕੇ ਫੜ ਲੈਣਾ, ਨਹੀਂ ਤਾਂ ਚੁੰਨੀ ਇਕੱਠੀ ਹੁੰਦੀ ਰਹਿੰਦੀ ਆ ਤੇ ਇਸ ਤਰ੍ਹਾਂ ਦੇ ਨਾਲ ਫਿਰ ਚੁੰਨੀ ਇਕੱਠੀ ਨਹੀਂ ਹੋਊਗੀ ਤੇ ਬਹੁਤ ਹੀ ਆਪਣਾ ਹੱਥ ਆ ਜਿਹੜਾ ਤੇਜ਼ ਚੱਲਦਾ ਰਹਿੰਦਾ ਵਾ। ਹਾਂਜੀ, ਦੇਖੋ ਕਿੰਨੀ ਸੋਹਣੀ, ਕਿੰਨੀ ਸਫਾਈ ਆ ਰਹੀ ਹੈ ਆਪਣੀ ਚੁੰਨੀ ਤੇ। ਹੁਣ ਮੈਂ ਤੁਹਾਨੂੰ ਦੱਸਦੀ ਹਾਂ ਦੂਸਰਾ ਤਰੀਕਾ। ਸੇਮ ਉਹੀ ਪ੍ਰੋਸੈਸ ਆ, ਕੋਈ ਜ਼ਿਆਦਾ ਔਖਾ ਨਹੀਂ, ਉਸੇ ਤਰ੍ਹਾਂ ਹੀ ਚੁੰਨੀ ਨੂੰ ਤੁਸੀਂ ਫੋਲਡ ਕਰਨਾ ਵਾ। ਹੁਣ ਤੁਸੀਂ ਸੂਈ ਨੂੰ ਇਸ ਤਰ੍ਹਾਂ ਦੇ ਨਾਲ ਲੈਣਾ ਜਿਸ ਤਰ੍ਹਾਂ ਦੇ ਨਾਲ ਆਪਾਂ ਲਾਸਟ ਵਾਲੀ ਜਦੋਂ ਆਪਾਂ ਤਰਪਾਈ ਕਰਕੇ ਹਟਦੇ ਤਾਂ ਲਾਸਟ ਵਾਲੀ ਆਪਾਂ ਗੰਢ ਲਾਉਂਦੇ ਹਾਂ, ਉਸ ਤਰ੍ਹਾਂ ਦੇ ਨਾਲ ਹੀ ਆਪਾਂ ਹੁਣ ਇਸ ਨੂੰ ਪੀਕੋ ਕਰਾਂਗੇ। ਹਾਂਜੀ, ਦੇਖੋ ਧਾਗਾ ਜਿਹੜਾ ਇਸ ਤਰ੍ਹਾਂ ਦੇ ਨਾਲ ਤੁਸੀਂ ਰੱਖ ਦੇਣਾ ਵਾ ਤੇ ਇਸ ਨੂੰ ਦੋ ਵਾਰਾਂ ਉੱਪਰੋਂ ਫੋਲਡ ਕਰ ਦੇਣਾ ਵਾ ਤੇ ਉਸ ਦੇ ਨਾਲ ਬਹੁਤ ਹੀ ਵਧੀਆ ਲੁੱਕ ਆਊਗੀ ਆਪਣੇ ਦੁਪੱਟੇ ਦੀ, ਦੇਖ ਸਕਦੇ ਹੋ। ਹਾਂਜੀ, ਇਹ ਵਾਲਾ ਤਰੀਕਾ ਵੀ ਬਹੁਤ ਹੀ ਸੌਖਾ ਵਾ। ਜੇ ਤੁਹਾਡੇ ਤੋਂ ਉਸ ਤਰ੍ਹਾਂ ਨਹੀਂ ਹੋ ਰਹੀ ਤਾਂ ਇਸ ਤਰ੍ਹਾਂ ਦੇ ਨਾਲ ਵੀ ਤੁਸੀਂ ਚੁੰਨੀ ਨੂੰ ਪੀਕੋ ਕਰ ਸਕਦੇ ਹੋ। ਬਹੁਤ ਵਧੀਆ ਜਿਹੜੀ ਆ ਪੀਕੋ ਦੀ ਫਿਨਿਸ਼ਿੰਗ ਆਉਂਦੀ ਏ ਤੇ ਦੋਨੋਂ ਹੀ ਤਰੀਕੇ ਆਸਾਨ ਨੇ। ਤੁਸੀਂ ਮੈਨੂੰ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ ਵੀ ਤੁਹਾਨੂੰ ਕਿਹੜਾ ਵਾਲਾ ਤਰੀਕਾ ਵਧੀਆ ਲੱਗਾ ਤੇ ਅਗਰ ਤੁਹਾਨੂੰ ਵੀਡੀਓ ਦੀ ਸਮਝ ਜਰਾ ਵੀ ਨਹੀਂ ਆਈ ਤਾਂ ਤੁਸੀਂ ਮੈਨੂੰ ਕਮੈਂਟ ਕਰਕੇ ਇਹ ਵੀ ਦੱਸਣਾ, ਮੈਂ ਦੁਬਾਰਾ ਫੇਰ ਤੋਂ ਵੀਡੀਓ ਬਣਾ ਕੇ ਤੁਹਾਡੇ ਨਾਲ ਸ਼ੇਅਰ ਕਰਾਂਗੀ, ਕਿਉਂਕਿ ਇੱਥੇ ਵੀਡੀਓ ਮੇਰੀ ਬੇਟੀ ਬਣਾ ਰਹੀ ਸੀ ਤੇ ਹੋ ਸਕਦਾ ਬੱਚੇ ਤੋਂ ਬਣਾਉਣ ਵਿੱਚ ਥੋੜ੍ਹੀ ਜਿਹੀ ਪ੍ਰੋਬਲਮ ਆ ਜਾਂਦੀ ਹੈ। ਤੇ ਮੈਨੂੰ ਉਮੀਦ ਹੈ ਤੁਹਾਨੂੰ ਵੀਡੀਓ ਚੰਗੀ ਲੱਗੂਗੀ। ਆਪਾਂ ਮਿਲਾਂਗੇ ਕਿਸੇ ਨਵੀਂ ਵੀਡੀਓ ਦੇ ਵਿੱਚ।
ਤਦ ਤੱਕ ਲਈ ਹੱਸਦੇ ਰਹੋ, ਵਸਦੇ ਰਹੋ। ਵੀਡੀਓ ਪਸੰਦ ਆਈ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ। Thank you video ਦੇਖਣ ਦੇ ਲਈ।